ਰੁਪਿੰਦਰ ਸਿੰਘ ਰੋਮੀ ਨੂੰ ਆਮ ਆਦਮੀ ਪਾਰਟੀ ਨੇ ਹਲਕਾ ਟ੍ਰੇਡ ਕੋਆਰਡੀਨੇਟਰ ਕੀਤਾ ਨਿਯੁਕਤ। ਪਾਰਟੀ ਨੇ ਜੋ ਜ਼ਿੰਮੇਵਾਰੀ ਦਿੱਤੀ ਹੈ ਇਮਾਨਦਾਰੀ ਨਾਲ ਨਿਭਾਵਾਂਗਾ। ਰੁਪਿੰਦਰ ਸਿੰਘ ਰੋਮੀ ਆਮ ਆਦਮੀ ਪਾਰਟੀ ਪੰਜਾਬ ਵੱਲੋਂ 2027 ਦੀਆਂ ਚੋਣਾਂ ਵਿੱਚ ਸਰਕਾਰ ਬਣਾਉਣ ਦੇ ਰਸਤੇ ਨੂੰ ਮਜ਼ਬੂਤ ਕਰਦੇ ਆਂ। ਸੀਨੀਅਰ ਵਰਕਰਾਂ ਅਤੇ ਆਗੂਆਂ ਨੂੰ ਹਰ ਵਰਗ ਵਿੱਚ ਅਹੁਦੇਦਾਰੀਆਂ ਦੇ ਕੇ ਨਿਵਾਜਿਆ ਜਾ ਰਿਹਾ ਹੈ। ਉੱਥੇ ਹੀ ਅੱਜ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਦਦੇ ਮੁਖ ਦਫ਼ਤਰ ਵਿੱਚ ਟ੍ਰੇਡ ਵਿੰਗ ਦੇ ਇੰਚਾਰਜ ਹਲਕਾ ਪਠਾਨਕੋਟ ਵਿਕਾਸ ਸੈਣੀ ਵੱਲੋਂ ਬਲਾਕ ਪ੍ਰਧਾਨ ਅਤੇ ਸੀਨੀਅਰ ਆਗੂ ਅਤੇ ਵਰਕਰਾਂ ਨਾਲ ਮੀਟਿੰਗ ਕੀਤੀ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵਪਾਰ ਵਰਗ ਵਿੱਚ ਵੱਡਾ ਹੁਲਾਰਾ ਦੇਣ ਦੀਆਂ ਨੀਤੀਆਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਤੋਂ ਨੌਜਵਾਨ ਆਗੂ ਅਤੇ ਬਲਾਕ ਪ੍ਰਧਾਨ ਰੁਪਿੰਦਰ ਸਿੰਘ ਰੋਮੀ ਨੂੰ ਟ੍ਰੇਡ ਵਿੰਗ ਦਾ ਹਲਕਾ ਕੋਆਰਡੀਨੇਟਰ ਨਿਯੁਕਤ ਕੀਤਾ ਗਿਆ ਪ੍ਰੈਸ ਨਾਲ ਗੱਲਬਾਤ ਕਰਦੇ ਆ ਨਵ ਨਿਯੁਕਤ ਹਲਕਾ ਟ੍ਰੇਡ ਕੋਆਰਡੀਨੇਟਰ ਰੁਪਿੰਦਰ ਸਿੰਘ ਰੋਮੀ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆਮ ਆਦਮੀ ਪਾਰਟੀ ਪੰਜਾਬ ਦੀ ਸਮੁੱਚੀ ਹਾਈ ਕਮਾਂਡ ਕਾਸ ਕਰਕੇ ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਜੀ ਧੰਨਵਾਦ ਕੀਤਾ ਉਹਨਾਂ ਕਿਹਾ ਕਿ ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਅਤੇ ਹਾਈ ਕਮਾਂਡ ਨੇ ਜੋ ਜ਼ਿੰਮੇਵਾਰੀ ਦੇ ਕੇ ਭਰੋਸਾ ਜਤਾਇਆ ਹੈ ਮੈਂ ਮਿਲੀ ਜ਼ਿੰਮੇਵਾਰੀ ਨੂੰ ਇਮਾਨਦਾਰੀ ਨਾਲ ਨਿਭਾਵਾਂਗਾ ਨਾਲ ਨਿਭਾਵਾਂਗਾ ਇਸ ਮੌਕੇ ਪੀਏ ਸੁਖਦੇਵ ਸਿੰਘ ਰੋਮੀ ਬਲਾਕ ਪ੍ਰਧਾਨ ਸੁਖਵਿੰਦਰ ਸਿੰਘ ਦਵਿੰਦਰ ਸਿੰਘ ਰਣਜੀਤ ਸਿੰਘ ਜਸਬੀਰ ਸਿੰਘ ਹਰਮਨ ਮਨਪ੍ਰੀਤ ਸਿੰਘ ਪ੍ਰਸ਼ਾਂਤ ਪੱਲਾ ਰਾਜੂ ਤੋਂ ਇਲਾਵਾ ਹੋਰ ਵੀ ਹਾਜ਼ਰ ਸਨ ਕਾਫਨੀ ਜੀ ਟ੍ਰੇਡ ਵਿੰਗ ਤੋਂ ਜਿਲ੍ਹਾ ਚਾਰਟਰਪਟਾਨ ਕੋਰਪੋਰੇਟ ਨੂੰ ਇਹ ਡਿਊਟੀ ਲੱਗੀ ਸੀ ਕਿ ਡਿਸਟ੍ਰਿਕਟ ਗੁਦਾਸਪੁਰ ਦੇ ਅਫਸਰ ਜਿਹੜੇ ਵੀ ਵਿਧਾਨ ਸਭਾ ਆਂਦੀਆਂ ਉਹਨਾਂ ਦੇ ਜਾ ਕੇ ਹਲਕਾ ਕੋਆਰਡੀਨੇਟਰਸ ਨਾਲ ਟ੍ਰੇਡ ਵਿੰਗ ਨੂੰ ਵਪਾਰ ਨੂੰ ਅੱਗੇ ਵਧਾਉਣ ਲਈ ਵਪਾਰੀਆ ਨੂੰ ਸਹੂਲਤਾਂ ਦੇ ਦੇ ਜੋ ਸਰਕਾਰ ਦੀ ਡਿਊਟੀ ਲਗਾਈ ਹੁੰਦੇ ਕੰਸਰਨ ਵਿੱਚ ਅੱਜ ਅਸੀਂ ਹਰ ਵਿਧਾਨ ਸਭਾ ਪਹੁੰਚੇ ਮੇਰੇ ਨਾਲ ਰੁਪਿੰਦਰ ਜੀ ਜਿਹਨਾਂ ਨੂੰ ਹਲਕਾ ਟ੍ਰੇਡ ਕੋਆਰਡੀਨੇਟਰ ਸ਼ੁਰੂਆਤ ਕੋਨਪੁਲ ਜਿਹਾ ਲਗਾ ਲਿਆ ਗਿਆ ਜੀ ਅਪਾ ਅੱਥੇ ਥੋੜੀ ਡਿਸਕਸਸ਼ਨ ਕੀਤੀ ਹੈ ਉਹ ਪਾਰੀਆਂ ਨੂੰ ਲੈ ਕੇ ਬਾਕੀ ਜੋ ਟਾਸਕ ਆਉਣ ਵਾਲੇ ਸਮੇਂ ਦੇ ਵਿੱਚ 파ਰਟੀ ਦੇ ਲਈ ਉਹ ਪਾਰੀਆਂ ਨੂੰ ਲੈ ਕੇ ਉਹਨਾਂ ਦੇ ਹਿੱਤ ਵਾਸਤੇ ਅਪਾ ਸਾਰੇ ਮਿਲ ਕੇ ਉਹ ਟਾਸਕ ਨੂੰ ਪੂਰਾ ਕਰਾਂਗੇ ਟੀਮ ਦੇਖੋ ਪਹਿਲਾਂ ਵੀ ਸਰਕਾਰ ਨੇ ਬਹੁਤ ਸਾਰੀਆਂ ਪੋਲਿਸੀਜ਼ ਲਿਆਂਦੀਆਂ ਆਓਟਸ ਲਈ ਲਿਆਂਦੀਆਂ ਸ਼ੈਨਲ ਮਾਰਕਾ ਵਾਸਤੇ ਸਕੀਮਾਂ ਲਿਆਂਦੀਆਂ ਜੀ ਜਿਨਰ ਵਨ ਟਾਈਮ ਸੈਟਲਮੈਂਟ ਤੇ ਵੇਵਰਸ 50% 100% ਵੇਵਰਸ ਦਿੱਤੀਆਂ ਉਹਦਾ ਫਾਇਦਾ ਵਪਾਰੀਆਂ ਨੂੰ ਪਹੁੰਚਿਆ ਇਸੇ ਤਰ੍ਹਾਂ ਅਗਲੀ ਟੀਮ ਬਣੀਆ ਬਲਾਕ ਪ੍ਰਧਾਨ ਬਣਿਆ ਫਟਾ ਕੋਆਰਡੀਨੇਟਰ ਦੇ ਨੀਚੇ ਦੇ ਬਲਾਕ ਪ੍ਰਧਾਨ ਬਣਿਆ ਇਹ ਸ਼ਹਿਰ ਸ਼ਹਿਰ ਕਿਸੇ ਕਿਸੂ ਪਿੰਡ ਪਿੰਡ ਤੇ ਜਾ ਕੇ ਟ੍ਰੇਡਰਸ ਦੀ ਪ੍ਰੋਬਲਮ ਪੁੱਛਾਂਗੇ ਤੇਨੀ ਵਾਰਤੋਂ ਹੋ ਸਾਰੇ ਆਪਾਂ ਨੂੰ ਹਾਲ ਕਰਨ ਕੋਸ਼ਿਸ਼ ਦੋ ਦੇਖੋ ਟ੍ਰੇਡ ਰਿੰਗ ਜਿਹੜਾ ਬੁਪਾਰੀ ਹੈਗਾ ਉਹ ਰੀਡ ਦੀ ਹੱਡੀ ਹੁੰਦਾ ਹਰ ਸਮਕਾਰ ਦੀ ਰੀਡ ਦੀ ਹੱਡੀ ਨਾ ਸਮਾਜ ਦੀ ਰੀਡ ਦੀ ਹੱਡੀ ਹੁੰਦਾ ਪਾਕੀ ਅੱਜ ਦਾ ਰਿਜ਼ਲਟ ਅੱਜ ਤਾਇਆ ਤਾਇਆ ਤਰਤਾਰ ਦੀ ਪੰਥਕ ਸੀਰੀਜ਼ ਦੇ ਅੰਦਰ ਰਿਜ਼ਲਟ ਦੇਖਿਆ ਹੀ ਹੈ ਤੁਸੀਂ ਜੀ 2017 ਦਾ ਕੱਲ ਮੀ ਫਾਈਨਲ ਕਹਿੰਦੇ ਹੈ ਸੈਮੀ ਫਾਈਨਲ ਤੋਂ ਬਹੁਤ ਖਲਾਫ ਤੇ ਹੈ ਉਹ ਤੇ ਫਾਈਨਲੀ ਲੰង ਇਸ ਲਾਈਕ ਮੈਂ ਜੀ ਪੰਜਾਬ ਸਰਕਾਰ ਦਾ ਜਿਹੜਾ ਸਰਦਾਰ ਕੌਂਸਲ ਮਾਨ ਤੇ ਸਾਡੇ ਹਲਕੇ ਦੇ ਐਮ ਐਲ ਏ ਸਾਹਿਬ ਸਰਦਾਰ ਐਡਵੋਕੇਟ ਅਮਰਪਾਲ ਸਿੱਟੀ ਦਾ ਬਹੁਤ ਧੰਨਵਾਦ ਕਰਦਾ ਜੀ ਉਹਨਾਂ ਦੇ ਸਹਿਯੋਗ ਨਾਲ ਮੈਨੂੰ ਹਲਕਾ ਸ਼ਹਿਰ ਪਿੰਡ ਦਾ ਟ੍ਰੇਡਿੰਗ ਦਾ ਕੋਆਰਡੀਨੇਟਰ ਬਣਾਇਆ ਗਿਆ ਜਿਹੜੀ ਵੀ ਜ਼ਿੰਮੇਵਾਰੀ ਮਿਲੀ ਹੈ ਉਹ ਤਨਦੇਹੀ ਨਾਲ ਮੈਂ ਕਰਦਾ ਜੀ